ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ 'ਚ। ਅੱਜ ਆਪਾਂ ਸਵੇਰੇ ਉੱਠ ਕੇ ਕੀਤਾ ਘਰ ਦਾ ਕੰਮ, ਪਸ਼ੂਆਂ ਨੂੰ ਪਾਏ ਪੱਠੇ ਤੇ ਨਾਲ ਦੀ ਨਾਲ ਚੱਕਿਆ ਗੋਹਾ। ਗੋਹਾ ਚੱਕਣ ਤੋਂ ਬਾਅਦ ਆਪਾਂ ਘਰ ਵਾਲੀ ਦੇ ਨਾਲ ਕਰਾਇਆ ਕੰਮ, ਦਾਣੇ ਲੱਗ ਪਏ ਕੱਢਣ ਆਪਾਂ ਸਵੇਰੇ ਹੀ। ਮੈਂ ਕਿਹਾ ਚੱਲ ਕੁੜੀਏ ਕੰਮ ਕਰਾ, ਕਿਉਂਕਿ ਡਰਮ ਕਰਨੇ ਹੁੰਦੇ ਜੀ ਵਿਹਲੇ। ਨਵੀਂ ਕਣਕ ਪਾਣੀ ਆ, ਨਵੀਂ ਕਣਕ ਲੈ ਆਂਦੀ ਆ ਘਰੇ ਤੇ ਅੱਜ ਉਹ ਸੁੱਕ ਰਹੀ ਆ ਤੇ ਫਿਰ ਉਹ ਵੀ ਪਾਵਾਂਗੇ। ਪਹਿਲਾਂ ਹਾਲੇ ਅੱਜ ਪੁਰਾਣੀ ਕਣਕ ਨੂੰ ਸਾਂਭਦੇ ਹੋਏ, ਸਾਂਭਦੇ ਨਾਲ ਗੋਹਾ ਗੂਹਾ ਚੱਕ ਕੇ ਹੋ ਗਏ ਵਿਹਲੇ। ਵਿਹਲੇ ਹੋਣ ਤੋਂ ਬਾਅਦ ਆਪਾਂ ਪੱਗ ਬੰਨ੍ਹ ਕੇ, ਬੱਲੇ ਉਹ ਮੁੰਡਿਆ ਤੇਰੇ ਨਹੀਂ ਰੀਸਾਂ ਤੇਰੀਆਂ। ਤੇ ਮੈਡਮ ਕਹਿੰਦੀ ਮੈਂ ਨਹੀਂ ਆਉਣਾ ਵੀਡੀਓ 'ਚ। ਮੈਂ ਕਿਹਾ ਨਾ। ਫਿਰ ਆਪਾਂ ਤੁਰ ਪਏ ਜੀ ਬੰਗਿਆਂ ਨੂੰ। ਬੰਗਿਆਂ ਆਉਂਦਿਆਂ ਆਉਂਦਿਆਂ ਆਪਾਂ ਕੀਤੀਆਂ ਕੁਝ ਗੱਲਾਂ ਸਾਂਝੀਆਂ ਤੇ ਨਾਲ ਦੀ ਨਾਲ ਮੈਡਮ ਨਾਲ ਬਣਾਈ ਵੀਡੀਓ। ਮੈਡਮ ਲੱਗਦੀ ਕਿ ਨਹੀਂ ਪਾਕਿਸਤਾਨੀ, ਮੂੰਹ ਇੱਦਾਂ ਬੰਨ੍ਹ ਲੈਂਦੇ ਆ ਜਿੱਦਾਂ ਤੂੜੀ ਚੱਕ ਕੇ ਆਏ ਹੁੰਦੇ। ਆਪਾਂ ਪਹੁੰਚ ਗਏ ਪ੍ਰੀ ਟਰੈਵਲ ਤੇ, ਟਿਕਟਾਂ ਦਾ ਕੰਮ ਸ਼ੁਰੂ ਹੋ ਗਿਆ ਜੀ। ਲਓ ਜੀ, ਦੁਬਈ ਦੀਆਂ ਟਿਕਟਾਂ ਧੜਾ ਧੜ ਵਿਕ ਰਹੀਆਂ ਨੇ, ਲੋਕੀ ਜਾ ਰਹੇ ਦੁਬਈ ਨੂੰ। ਉਹ ਬੱਲੇ, ਰੋਟੀ ਖਾ ਲਈ ਆ, ਦਾਲ ਤੇ ਛੋਲੇ ਨਾਲ ਖੱਟਾ, ਨਾਲ ਆ ਗਏ ਖੀਰੇ। ਉਹ ਮਿੱਤਰੋ, ਚੱਕ ਦਿਓ ਕੰਮ ਨੂੰ। ਮੁੰਡੇ ਦੋਏ ਸੋਹਣੇ ਸੁਨੱਖੇ, ਦੋਏ ਕੁਆਰੇ। ਵਾਹਿਗੁਰੂ ਵਾਹਿਗੁਰੂ, ਰੱਬ ਬਚਾਵੇ ਇਹਨਾਂ ਤੋਂ। ਲਓ ਜੀ, ਫੈਂਟੇ ਦੀ ਬੋਤਲ ਖੁੱਲ੍ਹ ਗਈ ਹੈ ਫ੍ਰੀ ਟਰੈਵਲ ਤੇ। ਆ ਜਾਓ ਭਾਈ, ਜਿਹਨੇ ਟਿਕਟਾਂ ਲੈਣੀਆਂ, ਨਾਲ ਫੈਂਟਾ ਫ੍ਰੀ। ਚੱਕ ਫੈਂਟਾ, ਆ ਗਿਆ ਫੈਂਟਾ, ਜਾ ਗਿਆ ਫੈਂਟਾ। ਲਓ ਜੀ, ਭਿੰਦਾ ਭਾਜੀ ਪਹੁੰਚ ਗਏ ਬੰਗਿਆਂ ਤੋਂ। ਜਿੰਨੀਆਂ ਕੁੜੀਆਂ ਚਿੜੀਆਂ ਸਭ ਗੋਲੀਆਂ ਤੇ। ਚੱਕ ਦੇ ਭਿੰਦੇ ਭਾਜੀ, ਕਿੱਦਾਂ? ਠੀਕ ਹੈ। ਚਲੋ ਜੀ, ਆਪਾਂ ਆ ਗਏ ਜੀ ਘਰ ਨੂੰ। ਛੁੱਟੀ ਦਾ ਹੋ ਗਿਆ ਟਾਈਮ 5:30 ਵਜੇ ਤੇ ਆਪਾਂ ਆ ਗਏ ਘਰੇ ਵਾਪਸ। ਘਰ ਆ ਕੇ ਕੀਤਾ ਥੋੜ੍ਹਾ ਜਿਹਾ ਆਪਾਂ ਆਰਾਮ, ਫਿਰ ਬਣਾਈ ਵੀਡੀਓ। ਬਣਾਉਣ ਤੋਂ ਬਾਅਦ ਪਸ਼ੂਆਂ ਨੂੰ ਪੁੱਛਿਆ ਹਾਲ ਚਾਲ ਕਿੱਦਾਂ ਕਾਲੋ। ਚਲੋ ਜੀ, ਉਸ ਤੋਂ ਬਾਅਦ ਆਪਾਂ ਪੀਤਾ ਸ਼ੇਕ ਬਣਾ ਕੇ, ਕਿਉਂਕਿ ਆਪਾਂ ਕੱਢ ਰਹੇ ਸੀ ਕਣਕ, ਨਾਲੇ ਕੱਢਣ ਡਰਮ ਬਾਹਰ। ਲਓ ਜੀ, ਕੰਮ ਹੋ ਗਿਆ ਸ਼ੁਰੂ। ਲਓ ਜੀ, ਥੈਲੇ ਲਾਓ, ਬਾਪੂ ਕਹਿੰਦਾ ਭਰ ਕਾਕਾ, ਐਵੇਂ ਵਿਹਲੇ ਨਾ ਕੁੱਤਿਆਂ ਘੁੰਮੀ ਜਾਓ। ਦੱਸ ਅਸੀਂ ਕਿਤੇ ਵਿਹਲੇ ਇੰਨੇ ਆ ਜਿੰਨੇ ਤੂੰ ਸਾਨੂੰ ਸਮਝਿਆ ਵਾ। ਲਓ ਜੀ, ਕਣਕ ਕੁਣਕ ਵਿਹਲੀ ਕਰਕੇ ਸਾਡੇ ਸੰਦੀਪ ਦਾ ਆ ਗਿਆ ਮੁੰਡਾ ਘਰੇ, ਕਿਉਂਕਿ ਡਰਮ ਸੰਦੀਪ ਨੇ ਕਢਾਉਣਾ ਸੀ ਬਾਹਰ। ਮੁੰਡੇ ਨੂੰ ਦਿੱਤੀਆਂ ਟੌਫੀਆਂ, ਨਾਲੇ ਪੁੱਛਿਆ ਕਿਹੜੀ ਕਲਾਸ 'ਚ ਪੜ੍ਹਦਾ ਕਾਕਾ? ਕਹਿੰਦਾ ਜੀ ਮੈਂ ਪੜ੍ਹਦਾ ਵਾਂ ਦੂਜੀ 'ਚ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲੁਧਿਆਣਾ ਝਿੱਕਾ। ਚਲੋ ਜੀ, ਉਸ ਤੋਂ ਬਾਅਦ ਡਾਕਟਰ ਆ ਗਏ ਘਰੇ ਸਾਡੇ। BP ਹੋ ਜਾਂਦਾ ਲੋ ਇਹਨਾਂ ਦਾ ਕੰਮ ਕੰਮ ਕਰ ਕਰਕੇ। BP ਲੋ ਹੋਣ ਤੋਂ ਬਾਅਦ ਇਹਨਾਂ ਨੂੰ ਦੇਣੀ ਪੈਣੀ ਫਿਰ ਲੂਣ ਦੇ ਨਾਲ ਰੋਟੀ ਖਿਲਾਉਣੀ ਪੈਂਦੀ ਹੈ ਜੀ। ਤੇ ਸਾਰਿਆਂ ਡਾਕਟਰ ਨੇ ਮਾਰੀਆਂ ਗੱਪਾਂ, ਗੱਪਾਂ ਗੁੱਪਾਂ ਮਾਰ ਕੇ BP ਇਹਨਾਂ ਦਾ ਕਰਤਾ ਸੈੱਟ ਡਾਕਟਰ ਸਾਹਿਬ ਨੇ।
ਨਾਲ ਦੀ ਨਾਲ
ਚਲੋ ਜੀ, ਠੀਕ ਹੈ, ਮਿਲਦੇ ਹਾਂ ਅਗਲੇ ਵਲੌਗ 'ਚ ਕੱਲ੍ਹ ਨੂੰ। ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਓਕੇ, ਬਾਏ ਬਾਏ, ਟਾਟਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।